ਰਾਜੇ ਨਲ ਦਾ ਸੁਣਾਉਣਾ।
ਰਾਜੇ ਰਾਜੇ ਨਲ।
ਨਲ। ਤੇ ਦਮਯੰਤੀ। ਜਦੋਂ ਭਾਈ ਇਹ ਦਮਯੰ- ਦਮਯੰਤੀ ਨੂੰ ਵਿਆਹੁਣ ਆਏ ਆ, ਦੇਵਤੇ ਵਿਆਹੁਣ ਆਏ ਸੀਗੇ। ਹੂੰ ਕਹਿੰਦਾ ਜਦੋਂ ਦੇਵਤੇ ਨੂੰ ਵਿਆਹੁਣ ਆਏ ਸੀਗੇ ਦਮਯੰਤੀ ਨੂੰ, ਰਾਜੇ ਰਾਜੇ ਨਲ ਨੂੰ ਉਹਨਾਂ ਨੇ ਭੇਜਤਾ ਵੀ ਤੂੰ ਪਤਾ ਲੈ ਕੇ ਆ ਵੀ ਕਿਹਦੇ ਨਾਲ ਵਿਆਹ ਕਰਾਊਗੀ ਉਹ। ਉਹ ਜਾ ਵੜਿਆ, ਉਹ ਕਹਿੰਦਾ ਵੀ ਉਹਨੇ ਦੱਸੀ ਨਾ ਕਿ ਰਾਜੇ ਨਲ ਨੇ, ਜੇ ਮੈਂ ਦੱਸਦਾ ਵੀ ਪੰਗਾ ਪਊਗਾ। ਉਹ ਕਹਿੰਦੀ ਮੈਂ ਤੇਥੋਂ ਬਿਨਾਂ ਵਿਆਹ ਕਰਾਉਣੀ। ਪਹਿਲਾਂ ਉਹਨੇ ਪਰਨ ਕਰ ਲਿਆ ਸੀ ਕਿਸੇ ਮੌਕੇ, ਉਹ ਉਹਨੇ ਉਹ ਛੜਾਏ ਸੀਗੇ ਹੰਸ ਰਾਜੇ ਨਲ ਨੇ ਉਹਦੇ। ਹੂੰ ਜਦੋਂ ਭਾਈ ਕਹਿੰਦਾ ਫਿਰ ਉਹਨੇ ਕਿਹਾ, ਇੰਦਰ ਕਹਿੰਦਾ, ਇੰਦਰ ਵਰਨ ਕੁਮੇਰ ਜਮ ਪੌਣ ਅਗਨੀ, ਤੇਰੇ ਪਿਤਾ ਦੇ ਉੱਤਰੇ ਬਾਗ ਰਾਣੀ। ਤੈਨੂੰ ਵਰਨਗੇ ਦੇਵਤੇ ਧੰਨ ਹੈ ਤੂੰ, ਖੁੱਲ ਜਾਣਗੇ ਤੁਸਾਂ ਦੇ ਭਾਗ ਰਾਣੀ। ਇੰਦਰ ਲੋਕ ਮੇ ਪੱਛਰਾਂ ਗਾਉਂਦੀਆਂ ਨੇ, ਸੁਣੀ ਰੋਜ਼ ਪ੍ਰੇਮ ਦੇ ਰਾਗ ਰਾਣੀ। ਮਿਰਤ ਲੋਕ ਮੇ ਆਤਮਾ ਮੇਵਿਆਂ ਦਾ, ਇਸ ਲੋਕ ਮੇ ਰੋਟੀਆਂ ਸਾਗ ਰਾਣੀ। ਭਾਂਤ ਭਾਂਤ ਫੁਲਵਾੜੀਆਂ ਖਿੜਨ ਜਿੱਥੇ, ਕਪਲ ਬਿਰਛਾਂ ਦੇ ਸੈਂਕੜੇ ਬਾਗ ਰਾਣੀ। ਦਾਸ ਰਾਮ ਫੇਰ ਤੇਰਾ ਕੀ ਬਣੂ ਤੇਰਾ, ਜੇਕਰ ਕੂੰਜ ਨੂੰ ਲੈ ਗਿਆ ਕਾਗ ਰਾਣੀ।